ਉਹਨਾਂ ਨੂੰ ਅਸੀਂ ਇਹੀ ਕਿਹਾ ਸੀ ਕਿ ਤਿੰਨ ਸ਼ਬਦ ਸਿਰਫ ਮੀਡੀਆ ਸਾਹਮਣੇ ਕਹਿਣੇ ਆ ਕਿ ਸਾਡੀ ਆਪਸ 'ਚ ਭੈਣ ਭਰਾਵਾਂ ਦੀ ਮਾੜੀ ਜੀ ਗੱਲਬਾਤ ਹੋ ਗਈ ਸੀ, ਅਸੀਂ ਆਪਸ 'ਚ ਨਿਬੇੜ।
ਪਰ ਉਹ ਨੌਜਵਾਨ ਨਹੀਂ ਮੰਨਦਾ।
ਉਹ ਨਹੀਂ ਮੰਨਦੇ।
ਕੀ ਕਹਿੰਦਾ ਉਹ ਸਰੇਆਮ ਕਿ ਮੈਂ ਨਹੀਂ ਮੰਨਾਂਗਾ, ਜੋ ਕਾਰਵਾਈ
ਸਾਹਮਣੇ ਨਹੀਂ ਆਣਾ, ਮੇਰਾ ਪਰਿਵਾਰ ਹੈ ਇਹ ਵਾ। ਮਗਰ ਉਹਨਾਂ ਨੂੰ ਚਾਹੀਦਾ ਸੀ ਜਦੋਂ ਉਹਨਾਂ ਨੇ ਗਲਾਸ ਮਾਰਿਆ ਉਦੋਂ ਸੋਚ ਲੈਂਦੇ ਕਿ ਮੇਰਾ ਪਿੱਛੇ ਪਰਿਵਾਰ ਵੀ ਬੈਠਾ।
ਅਸੀਂ ਇੱਕ ਗੱਲ ਕਹਿੰਦੇ ਆ ਵੀ ਜਿਹਦੀ ਗਲਤੀ ਆ ਉਹ ਬੰਦਾ ਗਲਤੀ ਮੰਨੇ।
ਤੇ ਲੜਕਾ ਕਹਿੰਦਾ ਮੈਂ ਨਹੀਂ ਮੰਨਣੀ।
ਨਹੀਂ ਜੀ, ਉਹ ਕਹਿੰਦਾ ਮੈਂ ਮੀਡੀਆ ਅੱਗੇ ਨਹੀਂ ਆਉਣਾ ਜੀ।
ਮੀਡੀਆ ਅੱਗੇ ਨਹੀਂ ਆਉਣਾ। ਤੇ ਦੱਸਿਓ ਕਿ ਜਦੋਂ ਬੰਦ ਕਮਰੇ 'ਚ ਗੱਲਬਾਤ ਹੋਈ ਤੇ ਕੀ ਗੱਲਬਾਤ ਹੋਈ ਹੈ?
ਬੰਦ ਕਮਰੇ 'ਚ ਇਹ ਗੱਲਬਾਤ ਹੋਈ ਹੈ ਜੀ, ਸਿਮਰ ਨੂੰ ਉਹਨਾਂ ਨੇ ਕਿਹਾ ਕਿ ਮੇਰੇ ਕੋਲ ਗਲਤੀ ਹੋਈ ਹੈ ਮੇਰੀ ਭੈਣੇ, ਮੇਰੇ ਤੋਂ ਗਲਾਸ ਵੱਜ ਗਿਆ, ਠੀਕ ਹੈ। ਜਦੋਂ ਅਸੀਂ ਕਿਹਾ ਉਹਨਾਂ ਨੂੰ ਕਿ ਪੱਤਰਕਾਰਾਂ ਦੇ ਸਾਹਮਣੇ ਇੱਕ ਵਾਰੀ ਆ ਕੇ ਤੁਸੀਂ ਇਹ ਗੱਲ ਕਹਿ ਦਿਓ ਕਿ ਮਤਲਬ ਕਿ ਮੈਂ ਚਲੋ ਜੋ ਵੀ ਆਪਣੇ ਭੈਣ ਭਰਾਵਾਂ ਦੇ ਜੋ ਗੱਲਬਾਤ ਹੋਈ ਹੈ, ਅਸੀਂ ਉਹ ਮਾਮਲਾ ਆਪਸ 'ਚ ਨਿਬੇੜ ਲਿਆ। ਇਹ ਗੱਲ ਸਿਰਫ ਮੀਡੀਆ ਸਾਹਮਣੇ ਕਹਿਣ ਦੀ ਗੱਲ। ਉਹ ਮੰਨਦੇ ਨਹੀਂ, ਉਹ ਕਹਿੰਦੇ ਬੰਦ ਕਮਰੇ ਦੇ ਵਿੱਚ ਅਸੀਂ ਮਾਫੀ ਵੀ ਮੰਗਣ ਨੂੰ ਤਿਆਰ ਆ, ਰਾਜੀਨਾਮਾ ਵੀ ਕਰਨ ਨੂੰ ਤਿਆਰ ਆ, ਮਗਰ ਸਿਮਰ ਇਹ ਚਾਹੁੰਦੀ ਹੈ ਕਿ ਜਿਵੇਂ ਮੇਰਾ ਮੀਡੀਆ ਐਦਾਂ ਦਾ ਕੁਝ ਨਹੀਂ ਹੋਇਆ ਜੀ।
ਲੈਣ ਦੇਣ ਦੀ ਗੱਲ ਉਹਨਾਂ ਵੱਲੋਂ ਆਖੀ
ਉਹਨਾਂ ਨੇ ਸਿਰਫ ਇਹੀ ਕਿਹਾ ਕਿ ਅੰਦਰ ਬੈਠ ਕੇ ਅਸੀਂ ਮਾਫੀ ਮੰਗ ਲੈਂਦੇ, ਅੰਦਰ ਹੀ ਨਿਬੇੜ ਲਓ। ਸਿਮਰ ਨੂੰ ਮਤਲਬ ਕਿ ਇਹ ਨਿਬੇੜਨਾ ਫਾਇਦੇ 'ਚ ਨਹੀਂ ਲੱਗਿਆ, ਕਿਉਂਕਿ ਸਿਮਰ ਦੇ ਪੂਰਾ ਜਲੂਸ ਮੀਡੀਆ ਸਾਹਮਣੇ ਨਿਕਲਿਆ ਜੀ, ਔਰ ਮੀਡੀਆ ਸਾਹਮਣੇ ਹੀ ਉਹਨਾਂ ਨੂੰ ਚਾਹੀਦਾ।
ਬੰਦ ਕਮਰੇ 'ਚ ਤੁਸੀਂ ਵੀ ਮੌਜੂਦ ਸੀ, ਕੁਝ ਵਿਚੋਲੇ ਵੀ ਪਏ ਹੋਏ ਨੇ ਇਹਨਾਂ ਮਾਮਲੇ ਦੇ ਵਿੱਚ?
ਨਹੀਂ, ਕੋਈ ਵਿਚੋਲਾ ਨਹੀਂ ਸੀ ਜੀ, ਬਸ ਸਾਰੇ ਲਗਭਗ ਦੋਨਾਂ ਧਿਰਾਂ ਦੇ ਪੱਖ 'ਚ ਹੀ ਹੁੰਦੇ ਨੇ ਜੀ, ਕੋਈ ਵਿਚੋਲੇ ਵਾਲਾ ਕੋਈ ਕੰਮ ਨਹੀਂ ਸੀ ਉੱਥੇ ਚੱਲ ਰਿਹਾ। ਉਹਨਾਂ ਨੂੰ ਅਸੀਂ ਇਹੀ ਕਿਹਾ ਸੀ ਕਿ ਤਿੰਨ ਸ਼ਬਦ ਸਿਰਫ ਮੀਡੀਆ ਸਾਹਮਣੇ ਕਹਿਣੇ ਆ ਕਿ ਸਾਡੀ ਆਪਸ 'ਚ ਭੈਣ ਭਰਾਵਾਂ ਦੀ ਮਾੜੀ ਜੀ ਗੱਲਬਾਤ ਹੋ ਗਈ ਸੀ, ਅਸੀਂ ਆਪਸ 'ਚ ਨਿਬੇੜ।
ਪਰ ਉਹ ਨੌਜਵਾਨ ਨਹੀਂ ਮੰਨਦਾ।
ਉਹ ਨਹੀਂ ਮੰਨ ਰਹੇ ਜੀ।
ਕੀ ਕਹਿੰਦਾ ਉਹ ਸਰੇਆਮ ਕਿ ਮੈਂ ਨਹੀਂ ਮੰਨਾਂਗਾ, ਜੋ ਕਾਰਵਾਈ
ਮੀਡੀਆ ਸਾਹਮਣੇ ਨਹੀਂ ਆਣਾ, ਮੇਰਾ ਪਰਿਵਾਰ ਹੈ ਇਹ ਵਾ। ਮਗਰ ਉਹਨਾਂ ਨੂੰ ਚਾਹੀਦਾ ਸੀ ਜਦੋਂ ਉਹਨਾਂ ਨੇ ਗਲਾਸ ਮਾਰਿਆ ਉਦੋਂ ਸੋਚ ਲੈਂਦੇ ਕਿ ਮੇਰਾ ਪਿੱਛੇ ਪਰਿਵਾਰ ਵੀ ਬੈਠਾ, ਠੀਕ ਹੈ ਨਾ।
ਸੋਚਣ ਵਾਲੀ ਗੱਲ ਇਹ ਤਾਂ ਇਹ ਹੈ ਜੀ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਜਾਂਦੀ ਹੈ ਨੌਜਵਾਨ ਦੇ ਗਲਾਸ ਸੁੱਟਣ ਦੀ, ਨੌਜਵਾਨ ਦੀ ਸ਼ਨਾਖਤ ਹੈ ਜਿਹੜੀ ਕਿ ਅੱਜ ਲੜਕੀ ਵੱਲੋਂ ਕਰ ਦਿੱਤੀ ਗਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੇ ਕੀਤੀਆਂ ਸੀ। ਉਹ ਲੜਕੀ ਹੈ ਜੀ ਸਿਮਰ, ਜਿਸ ਤੇ ਗਲਾਸ ਸੁੱਟਿਆ ਗਿਆ ਸੀ। ਸਟੇਜ ਤੇ ਪਰਫਾਰਮ ਕਰ ਰਹੀ ਹੁੰਦੀ ਹੈ, ਡਾਂਸ ਕਰ ਰਹੀ ਹੁੰਦੀ ਹੈ, ਜਿਸ ਤੋਂ ਬਾਅਦ ਨੌਜਵਾਨ ਮੁੰਡੇ ਵੱਲੋਂ ਗਲਾਸ ਸੁੱਟਿਆ ਜਾਂਦਾ ਹੈ, ਲੜਕੀ ਵੱਲੋਂ ਗਾਲਾਂ ਕੱਢੀਆਂ ਜਾਂਦੀਆਂ ਨੇ। ਸੋ ਇਸ ਮਾਮਲੇ ਦੇ ਵਿੱਚ ਕਈ ਜਿਹੜੇ ਕਿ ਬੰਦ ਕਮਰੇ 'ਚ ਬੈਠੇ ਵਿਅਕਤੀ ਵੀ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਮਾਮਲਾ ਇੱਥੇ ਹੀ ਅੜਿਆ ਹੋਇਆ ਹੈ। ਸਿਮਰ ਦਾ ਕਹਿਣਾ ਹੈ ਕਿ ਜੇਕਰ ਗਲਾਸ ਸਮਾਜ ਅੱਗੇ ਸਿੱਟਿਆ ਗਿਆ ਤਾਂ ਮਾਫੀ ਵੀ ਸਮਾਜ ਅੱਗੇ ਮੰਗੀ ਜਾਵੇ। ਅੰਦਰ ਬੰਦ ਕਮਰੇ 'ਚ ਕੀ ਗੱਲਬਾਤ ਹੁੰਦੀ ਹੈ?
ਤੇ ਅਸੀਂ ਇੱਕ ਗੱਲ ਕਹਿੰਦੇ ਸੀਗੇ ਵੀ ਚਲੋ ਜੇ ਉਹ ਮਹਾਰਾਜ ਕਹਿੰਦੇ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ, ਜੇ ਕਿਸੇ ਤੋਂ ਗਲਤੀ ਹੋਈ ਆ ਤੇ ਉਹ ਬੰਦਾ ਸਵੀਕਾਰ ਕਰ ਲਵੇ ਮੇਰੇ ਤੋਂ ਆਹ ਗਲਤੀ ਹੋਈ ਆ।
ਕਹਿੰਦੇ ਉਹ ਸਵੀਕਾਰ ਤਾਂ ਕਰਦਾ ਪਿਆ, ਪਰ ਸਮਾਜ ਅੱਗੇ ਆਉਣ ਨੂੰ ਤਿਆਰ ਨਹੀਂ ਹੈ।
ਨਹੀਂ, ਮੈਂ ਤੁਹਾਡੇ ਚਪੇੜ ਮਾਰ ਦਿੰਦਾ, ਚਪੇੜ ਮਾਰਨ ਤੋਂ ਬਾਅਦ ਉੱਥੇ ਜਾ ਕੇ ਮੈਂ ਫੈਸਲਾ ਅੰਦਰ ਬੰਦ ਕਹੀ ਜਾਊਂਗਾ, ਭੈਣੇ ਮੇਰੇ ਤੋਂ ਗਲਤੀ ਹੋ ਗਈ। ਜਿਹੜਾ ਤੁਹਾਡਾ ਮੀਡੀਆ ਤੇ ਜਲੂਸ ਨਿਕਲਿਆ ਉਹ ਕਿਵੇਂ ਹੋਊਗਾ?
ਮਤਲਬ ਤੁਸੀਂ ਵੀ ਕੁੜੀ ਦੇ ਨਾਲ ਖੜੇ ਹੋ, ਪੂਰਾ ਸਟੈਂਡ ਦੇ ਰਹੇ ਹੋ ਲੜਕੀ ਦਾ?
ਨਹੀਂ, ਅਸੀਂ ਇੱਕ ਗੱਲ ਕਹਿੰਦੇ ਆ ਵੀ ਜਿਹਦੀ ਗਲਤੀ ਆ ਉਹ ਬੰਦਾ ਗਲਤੀ ਮੰਨੇ।
ਮੰਨੇ। ਤੇ ਲੜਕਾ ਕਹਿੰਦਾ ਮੈਂ ਨਹੀਂ ਮੰਨਣੀ।
ਨਹੀਂ ਜੀ, ਉਹ ਕਹਿੰਦਾ ਮੈਂ ਮੀਡੀਆ ਅੱਗੇ ਨਹੀਂ ਆਉਣਾ ਜੀ।
ਮੀਡੀਆ ਅੱਗੇ ਨਹੀਂ ਆਉਣਾ। ਅੱਛਾ, ਬੰਦ ਕਮਰੇ 'ਚ ਜਦੋਂ ਤੁਸੀਂ ਗੱਲਬਾਤ ਕੀਤੀ, ਲੜਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਸਨੇ ਵੀ ਗੁੱਸੇ ਦੇ ਵਿੱਚ ਆ ਕੇ ਜਿਹੜਾ ਕਿ ਗਲਾਸ ਮਾਰਿਆ ਸੀ, ਕੁਝ ਕਿਸ ਤਰ੍ਹਾਂ ਦੀ ਕੋਈ
ਉਹ ਤਾਂ ਸਿਮਰਨ ਦੇ ਵੱਡਾਪਨ ਸੀਗਾ। ਸਿਮਰਨ ਨੇ ਤਾਂ ਇਹ ਵੀ ਗੱਲ ਕਹੀ ਆ ਬਈ ਜੇ ਮੇਰੇ ਤੋਂ ਗਾਲਾਂ ਨਿਕਲੇ ਨੇ ਮੈਂ ਵੀ ਮਾਫੀ ਮੰਗੂੰਗੀ, ਬਈ ਜੋ ਉਹਨੇ ਇਹ ਕੰਮ ਕੀਤਾ ਉਹ ਮਾਫੀ ਮੰਗ ਲਵੇ।
ਜੀ, ਇੱਕ ਹੋਰ ਨੌਜਵਾਨ ਦਾ ਜਿਹੜਾ ਕਿ ਨਾਮ ਇਸ ਮਾਮਲੇ ਸਾਹਮਣੇ ਆਉਂਦਾ ਸੀ, ਜਿਸ ਦਾ ਨਾਮ ਜਗਰੂਪ ਹੈ, ਉਸ ਮਾਮਲੇ ਦੇ ਵਿੱਚ ਸੁਣਨ ਵਿੱਚ ਇਹ ਆਇਆ ਕਿ ਹੁਣ ਨਾਮ ਵਾਪਸ ਲੈ ਰਹੀ ਹੈ ਜਗਰੂਪ ਦਾ ਸਿਮਰ।
ਜਦੋਂ ਮੈਂ ਕੋਈ ਬਦਤਮੀਜ਼ੀ ਨਹੀਂ ਕਰੀ ਤੇ ਮੇਰੇ ਤੇ ਕੇਸ ਕਾਹਦਾ?
ਜੀ, ਇਹ ਵੀ ਬੜੱਪਨ ਹੈ ਕੁੜੀ ਦਾ।
ਬਹੁਤ ਵੱਡਾ ਵੱਡਾ ਵੱਡਾਪਨ ਹੈ।
ਕੁੜੀ ਦੇ ਨਾਲ ਵੀ ਗੱਲਬਾਤ ਕੀਤੀ ਤੁਸੀਂ, ਮੁੰਡੇ ਦੇ ਨਾਲ ਵੀ ਗੱਲਬਾਤ ਕੀਤੀ, ਉਸ ਕਮਰੇ ਦੇ ਵਿੱਚ ਬੰਦ ਸਨ। ਕੀ ਲੱਗਦਾ ਕਿ ਅੱਗੇ ਕੁਝ ਸਿੱਟਾ ਨਿਕਲੂਗਾ, ਬੈਠ ਕੇ ਗੱਲਬਾਤ ਕਰਨਗੇ ਦੁਬਾਰਾ ਕਿ ਨਹੀਂ?
ਮੁਸ਼ਕਲ ਲੱਗਦਾ ਮੈਨੂੰ।
ਨਹੀਂ ਨਿਕਲੂਗਾ?
ਨਹੀਂ ਨਿਕਲੂਗਾ।
ਕਾਰਵਾਈ ਜਿਹੜੀ ਚੱਲੇਗੀ?
ਕਾਰਵਾਈ ਹੋ ਜੂਗੀ ਜੀ।
ਕਾਰਵਾਈ ਹੋਏਗੀ।